बरनला पुलिस उस वेले बड़ी कामयाबी मिली जदों तीन अक्यूज़ को गिरफ्तार किया गया अक्यूज़ का नाम गुरमीत सिंह रिहायशी महल गुरसेवक सिंह किरपा सिंह वजू सामने आया इस इंसीडेंट का जो मेन कॉन्सपरेटर है जो अक्यूज़ की पूछगिछ की गई जिला सुरेंद्र सिंह ठीक जो एक भगौौरा है और इस मौके पर यू एस एटल्ड है ਉਦੀ ਕਾਂਸਪੀਰੇਸੀ ਸਾਹਮਣੇ ਆਈ। ਮਤਲਬ ਇਹ ਅਤੀਵਿਸ਼ ਸਾਹਮਣੂ ਇਹ ਪੜਤਾਲ ਚ ਸਾਹਮਣੇ ਆਇਆ ਕਿ ਜਿਹੜੇ ਇਹ ਇਹਨਾਂ ਦਾ ਮਾਡਲ ਚ ਆਪਰੇਂਡੀਅਰ ਸੁਰਿੰਦਰ ਠਿਕਨੀਵਾਲ ਦਾ ਜਿਹੜੇ ਨੌਜਵਾਨ ਵਰਗ ਦੇ ਬੰਦੇ ਹੁੰਦੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਨਸ਼ੇ ਦਾ ਲਾਲਚ ਦੇ ਕੇ ਕਿ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਰੈਡੀਕਲਾਈਜ਼ ਕਰਦੇ। ਔਰ ਧਰਮ ਦਾ ਤੇ ਪੰਜਾਬ ਦਾ ਗਲਤ ਤਰੀਕੇ ਨਾਲ ਨਾਮ ਯੂਜ਼ ਕਰਕੇ ਜਿਹੜੇ ਗਲਤ ਕੰਮ ਹੁੰਦੇ ਗੈਰ ਕਾਨੂੰਨੀ ਕੰਮ ਹੁੰਦੇ ਉਹਦੇ ਵਿੱਚ ਉਹਨਾਂ ਨੂੰ ਲਾਇਆ ਜਾਂਦਾ ਹੈ ਇਸ ਕੇਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ ਅਕਿਊਜ਼ ਸੀਗੇ ਜਿਹੜਾ ਗੁਰਮੀਤ ਸਿੰਘ ਹੈ ਉਹ ਕੁਲਵੰਤ ਕਾਂਜਲ ਉਹਦੇ ਥਰੂ 9-10 ਸਾਲ ਪਹਿਲੋ ਪਹਿਲੇ ਸੁਰਿੰਦਰ ਠਿਕੇਵਾਲ ਦੇ ਕੰਟੈਕਟ ਦੇ ਵਿੱਚ ਆਇਆ ਸੀਗਾ ਔਰ ਕੁਝ ਦਿਨ ਪਹਿਲੇ ਸੋਸ਼ਲ ਮੀਡੀਆ ਦੇ ਥਰੂ ਇਹਨਾਂ ਦੇ ਕੰਟੈਕਟ 'ਚ ਆਇਆ ਉਹਨਾਂ ਨੂੰ ਚੰਦ ਹਜ਼ਾਰ ਰੁਪਏ ਇਸ ਕੇਸ ਦੇ ਵਿੱਚ 20000 ਦੀ ਟ੍ਰਾਂਜੈਕਸ਼ਨ ਸਾਹਮਣੇ ਆਈ ਹੈ 20000 ਦੇ ਵਿੱਚ ਹੀ ਉਹਨਾਂ ਨੂੰ ਗਲਤ ਤਰੀਕੇ ਨਾਲ ਗੁੰਮਰਾਹ ਕਰਕੇ इवन ਤੁਸੀਂ ਦੇਖੋਗੇ ਨਸ਼ਾ ਦਾ ਲਾਲਚ ਦੇ ਕੇ ਕਿਉਂਕਿ ਇਹਦੇ ਵਿੱਚ ਸਾਹਮਣੇ ਇਹ ਆਇਆ ਕਿ ਇਹ ਕੁਝ ਪੈਸੇ ਨਸ਼ਾ ਦੇ ਲਈ ਵੀ ਯੂਜ਼ ਕਰਦੇ ਸੀਗੇ ਇਸ ਤਰੀਕੇ ਨਾਲ ਇਹਨਾਂ ਨੂੰ ਗੁੰਮਰਾਹ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿਵਾਇਆ ਗਿਆ ਇਹਦੇ ਵਿੱਚ ਇੱਕ ਹੋਰ ਗੌਰ ਕਰਨ ਵਾਲੀ ਗੱਲ ਹੈ ਕਿ ਜਿਹੜੇ ਇਹ ਅਕਿਊਜ਼ਡ ਹੈ ਦੋਨੋਂ ਗੁਰਸੇ ਗੁਰਮੀਤ ਤੇ ਗੋਸੇਵਤ ਇਹ ਮੋਨੇ ਸੀਗੇ ਇਹਨਾਂ ਦੀ ਮੋਸੜਾੜੀ ਵੀ ਕੱਟੀ ਗਈ ਸੀਗੀ ਲੇਕਿਨ ਲੇਕਿਨ ਜਿਹੜੇ ਨਿਹੰਗ ਹੈ ਨਿਹੰਗ ਬਾਣੀ ਦੀ ਵਰਤੋਂ ਕਰਕੇ ਉਹਨਾਂ ਦੇ ਚੋਲੇ ਔਰ ਡੁੰਮਲਾ ਦੀ ਵਰਤੋਂ ਕਰਕੇ ਇਸ ਵਰਦਾਤ ਨੂੰ ਅੰਜਾਮ ਦਿੱਤਾ ਗਿਆ ਇਹਨਾਂ ਨੂੰ ਕਲੀਅਰ ਇਨਸਟਰਕਸ਼ਨ ਸੀਗਾ ਸੁਰਿੰਦਰ ਟਿਕਰੀਵਾਲ ਦਾ ਕਿ ਤੁਸੀਂ ਨਿਹੰਗ ਬਾਣੀ ਦੇ ਵਿੱਚ ਹੀ ਜਾਣਾ ਹੈ ਤਾਂ ਤੁਸੀਂ ਇਹ ਵੀ ਦੇਖੋਗੇ ਕਿ ਨਿਹੰਗ ਕਮਿਊਨਿਟੀ ਨੂੰ ਕਹੀਂ ਨਾ ਕਹੀਂ ਇਸ ਵਰਦਾਤ ਦੇ ਨਾਲ ਬਦਨਾਮ ਕੀਤੀ ਜਾ ਰਹੀ ਹੈ ਉਹਨਾਂ ਦੀ ਬਦਨਾਮੀ ਹੋ ਰਹੀ ਹੈ ਕਿ ਪ੍ਰਾਈਮਰੀ ਫੇਸ ਤੇ ਜਦੋਂ ਵੀਡੀਓ ਅਸੀਂ ਦੇਖਦੇ ਹਾਂ ਤਾਂ ਉਹਦੇ ਵਿੱਚ ਨਿਹੰਗ ਬਾਣੀ ਦੇ ਵਿੱਚ ਦੋਨੋਂ ਅਕਿਊਜ਼ ਆਏ ਸੀਗੇ देखो ये सुरेंद्र ठिकरीवाल के थ्रू जरा ये गुरुसेवक है दे बुआ दे के लड़के पैसे आए थे भी हज़ार रुपये तो डायरेक्ट ट्रांजेक्शन अवॉइड कर रहे सो ये थे सो डैट यह सीधा पकड़ च ना आए लेकिन साइ वालों पांच मोबाइल फोन बराबद किए गए हैं और व्हाट्सअप चैट भी प्रोपर आई कि इनका की प्लानिंग से प्लान कर रहे थे ਮੋਬਾਈਲ ਫੋਨ ਦੀ ਫਰਦਰ ਅਸੀਂ ਫੋਰੈਂਸਿਕ ਕਰਾ ਰਹੇ ਹਾਂ ਉਹਦੇ ਵਿੱਚ ਔਰ ਵੀ ਐਂਗਲ ਕਲੀਅਰ ਹੋ ਜਾਣੇ ਫਾਈਨੈਂਸ਼ੀਅਲ ਐਂਗਲ ਵੀ ਕਲੀਅਰ ਹੋਣੇ ਤੇ ਬੈਕਵਰਡ ਲਿੰਕੇजेस ਕਿ ਸੁਰਿੰਦਰ ਠਿਕਰੀਵਾਲ ਦੇ ਇਲਾਵਾ ਵੀ ਕਿਸੇ ਔਰ ਦੀ ਸਮੂਲਤ ਸੀ ਕਿ ਉਹ ਵੀ ਕਲੀਅਰ ਹੋ ਜਾਣਾ ਹੈ ਸਰ ਇਹਦੇ ਵਿੱਚ ਪੰਨੂ ਨੇ ਕੁਝ ਜ਼ਿੰਮੇਵਾਰੀ ਲੱਤੀ ਸੀ ਵੀਡੀਓ ਜਾਰੀ ਕਰਕੇ ਸਰ ਉਹਨਾਂ ਦਾ ਵਿੱਚ ਉਹ ਐਂਗਲ ਵੀ ਵੈਰੀਫਾਈ ਕਰ ਰਹੇ ਕਿਉਂਕਿ ਇਹਦੇ ਵਿੱਚ ਆਬਵੀਅਸਲੀ ਬਾਤ ਹੈ ਜਿਸ ਤਰੀਕੇ ਨਾਲ ਮਤਲਬ ਪੰਨੂ ਜ਼ਿੰਮੇਵਾਰੀ ਲੈ ਰਿਹਾ ਤਾਂ ਉਹਦੀ ਵੀ ਸਮੂਲਤ 100% ਹੋਗੀ ਇਸ ਕਰਕੇ ਸੁਰਿੰਦਰ ਠਿਕਰੀਵਾਲ ਨੂੰ ਇਸ मुकदमे के नामजद किया गया है और कंप्लीट पूछगिछ करके आ, जो एक्ूज इन्हों जो है कोर्ट के पेश करना इन्हों रिमांड लेके बहुत ही टेक्नीकल तरीके से सारा कुछ वेरीफाई करेंगे जी मोबाइल फोन मिली है वो, की है, है, वो भी फॉरेंसिकीती जाएगी एंड कंप्लीट फाइनेंशियल ट्रेल और जो एंटी नैशनल एक्टिविटीज़ है वह भी असं पर्दाफाश करेंगे